ਪਰਮਜੀਤ ਸਿੰਘ, ਠੀਕ ਹੈ ਜੀ। ਰੇਸ਼ਮ ਸਿੰਘ, ਠੀਕ ਹੈ ਜੀ। ਗੋਰਾ ਸਿੰਘ, ਉਹ ਦੋ ਗੋਰੇ, ਇੱਕ ਜਣਾ ਖੜਾ ਕਰਨ, ਦੂਜੀ ਵਾਰੀ ਫੇਰ ਆ ਜਾਊਗੀ। ਗੋਰਾ ਸਿੰਘ, ਲਖਵੀਰ ਸਿੰਘ, ਠੀਕ ਹੈ ਜੀ। ਅਹ ਤੀਰਥ ਸਿੰਘ, ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਮਰਜੀਵੜਿਆਂ ਦੀ ਹਾਜ਼ਰੀ ਲੱਗ ਰਹੀ ਹੈ।
ਅਨਮੋਲ ਸਿੰਘ, ਅਨਮੋਲ, ਠੀਕ ਹੈ ਜੀ।
ਜਿਹੜੇ ਜਥੇ ਬਾਰਡਰ ਤੇ ਜਾਣਗੇ, ਉਹਨਾਂ ਦੀ ਹਾਜ਼ਰੀ ਲੱਗ ਰਹੀ ਹੈ।
ਬੂਟਾ ਸਿੰਘ, ਠੀਕ, ਬੂਟਾ ਸਿੰਘ। ਇਹ ਤਾਂ ਪਹਿਲਾਂ ਬੋਲ ਗਿਆ ਯਾਰ, ਉਹ ਨਹੀਂ। ਬੂਟਾ ਸਿੰਘ ਇਹਦਾ ਢਪਾਲੀ, ਬੂਟਾ ਸਿੰਘ ਢਪਾਲੀ ਨਹੀਂ ਆਇਆ, ਉਹ ਲੰਗਰ ਲੈਣ ਗਿਆ। ਠੀਕ ਆ, ਉਹ ਲੰਗਰ ਲੈਣ ਗਿਆ, ਠੀਕ ਆ। ਇਹਨੂੰ ਵੀ ਆਪਾਂ ਜੇ ਕੰਢ ਲਾਈਏ ਇੱਥੇ। ਨਿਕਲੇ ਬਾ ਬੂਟਾ ਸਿੰਘ। ਅੱਗੇ ਜੀ ਇੱਕ ਤਾਂ ਬੇਨਤੀ ਹੈ ਵੀ ਉਹੀ ਝੰਡਾ ਜਿਹਾ ਹੱਥ ਖੜਾ ਕਰਿਆ ਕਰੋ ਜਿਹਦਾ ਨਾਮ ਬੋਲਿਆ ਜਾਵੇ, ਠੀਕ ਹੈ ਜੀ। ਜਗਤਾਰ ਸਿੰਘ, ਠੀਕ ਹੈ ਜੀ। ਪਰਸ਼ੋਤਮ, ਠੀਕ ਹੈ ਜੀ। ਜਸਵੀਰ ਸਿੰਘ, ਠੀਕ ਹੈ ਜੀ। ਜਗਰੂਪ ਸਿੰਘ, ਅਹ ਜਗਰੂਪ ਸਿੰਘ ਕਾਲੀਏ ਵਾਲਾ ਹੈ ਨਹੀਂਗਾ ਜੀ। ਓਏ ਉਹ ਸੱਚੋ ਦੋ ਜਣੇ ਆਪਾਂ ਨੂੰ ਪੁੱਛ ਕੇ ਗਏ ਜਿਹੜੇ, ਉਹ ਮਿਸਤਰੀ ਦਾ ਨਾਂ ਜਗਰੂਪ ਹੈ ਨਾ ਆਪਣੇ ਦਾ? ਅੱਛਾ, ਤੁਸੀਂ ਤਾਂ ਆ ਗਏ ਆ। ਇਹ ਲਿਖੋ ਜੀ, ਜਗਰੂਪ ਸਿੰਘ ਕਾਲੀਏ ਵਾਲਾ, ਠੀਕ ਹੈ। ਪੱਪੀ, ਪੱਪੀ ਕਿਹਦਾ ਨਾਮ ਭਾਈ? ਪੱਪੀ ਹੈ ਨਹੀਂਗਾ। ਇਹ ਕਿਹੜੇ ਪਿੰਡ? ਇਹ ਵੀ ਕਾਲੀਏ ਵਾਲੇ ਦਾ ਹੀ ਆ। ਮੋਹਰ ਸਿੰਘ ਕਾਲੀਏ ਵਾਲਾ। ਇਹ ਤਿੰਨੇ ਹੀ ਹੈ ਨਹੀਂ ਕਾਲੀਏ ਵਾਲੇ ਦੇ। ਇਹ ਲਿਖੋ, ਤਿੰਨੇ ਹੈ ਨਹੀਂ ਕਾਲੀਏ ਵਾਲੇ ਦੇ। ਕਾਲੀਏ ਵਾਲੇ ਦੇ ਜਿਹੜੇ ਬੰਦੇ ਆ, ਤਿੰਨੇ ਹੈ ਨਹੀਂਗੇ, ਪੁੱਛੋ ਕਿੱਥੇ ਆ। ਗੁਰਪ੍ਰੀਤ ਸਿੰਘ ਢੱਡੇ, ਠੀਕ ਆ ਜੀ। ਜੱਸਾ ਸਿੰਘ, ਠੀਕ ਆ ਜੀ। ਬਿੰਦਰ ਸਿੰਘ, ਠੀਕ ਆ ਜੀ। ਅਹ ਸੰਦੀਪ, ਸੰਦੀਪ ਸਿੰਘ ਫੂਲ, ਠੀਕ ਆ ਜੀ। ਸਰਬਜੀਤ ਸਿੰਘ, ਠੀਕ ਆ ਜੀ। ਮਿੱਠੂ ਸਿੰਘ, ਠੀਕ ਆ ਜੀ।
ਕਲੇਰ ਸਾਹਿਬ।
ਸੁਖਦੇਵ ਸਿੰਘ।
ਕਲੇਰ ਸਾਹਿਬ, ਕਲੇਰ ਭਾਜੀ।
ਠੀਕ ਆ ਜੀ। ਸੁਖਦੀਪ ਸਿੰਘ ਦਿੱਖ, ਠੀਕ ਆ ਜੀ। ਹੈਪੀ ਦਿੱਖ, ਠੀਕ ਆ ਜੀ। ਤਾਰੀ ਦਿੱਖ, ਠੀਕ ਆ ਜੀ। ਗੱਗੂ ਸਿੰਘ, ਗੱਗੂ ਸਿੰਘ, ਗੱਗੂ ਸਿੰਘ ਹੈ ਨਹੀਂ ਲੱਗਦਾ। ਇਹ ਦਿੱਖ ਦਾ, ਦਿੱਖ ਵਾਲਾ ਭਾਈ ਗੱਗੂ ਸਿੰਘ ਹੈ ਨਹੀਂਗਾ, ਕਿੱਥੇ ਆ?
ਹੈ ਨਹੀਂਗਾ, ਇਹ ਲਿਖਿਆ ਗਲਤ ਆ ਜੀ, ਹੈ ਨਹੀਂ। ਦਿੱਖ ਪਿੰਡ ਦਾ ਗੱਗੂ ਸਿੰਘ ਹੈ ਹੀ ਨਹੀਂਗਾ। ਇਹ ਲਿਖ ਲਿਆ ਪ੍ਰਧਾਨ, ਠੀਕ ਆ। ਗੁਰਜੰਟ ਸਿੰਘ ਰਾਮਪੁਰਾ ਹੈਗਾ। ਕਾਲਾ ਸਿੰਘ ਕੋਟਲਾ ਮੇਹਰ ਸਿੰਘ, ਠੀਕ ਹੈ ਜੀ। ਗੁਰਵਿੰਦਰ ਸਿੰਘ ਸਨ ਆਫ ਮਹਿੰਦਰ ਸਿੰਘ, ਠੀਕ ਹੈ ਜੀ। ਸਤਨਾਮ ਸਿੰਘ ਧਰਮਕੋਟ, ਸਤਨਾਮ ਸਿੰਘ ਜਿਹੜਾ ਬਾਪੂ ਸੀਗਾ, ਕਿੱਥੇ ਉਹ ਬੈਠਾ? ਓਏ ਉਹ ਤਾਂ ਤੁਰਿਆ ਫਿਰਦਾ ਹੈਗਾ ਯਾਰ, ਉਹ ਉਹ ਤਾਂ ਧੱਕੇ ਨਾਲ ਵੜ ਕੇ ਆਇਆ ਵਿੱਚੋਂ। ਕਿੱਧਰ ਚਲਾ ਗਿਆ? ਮੁੰਡਿਆਂ ਤੋਂ ਤੁਰਿਆ ਫਿਰਦਾ ਉੱਠ ਕੇ ਉਧਰ। ਉਹ ਧਰਮਕੋਟ ਵਾਲਿਓ, ਧਰਮਕੋਟ ਵਾਲੇ ਵਲੰਟੀਅਰ ਸਤਨਾਮ ਸਿੰਘ ਨੂੰ ਇੱਥੇ ਭੇਜਣ, ਉਹਦੀ ਡਿਊਟੀ ਇੱਥੇ ਆ ਭਾਈ। ਧਰਮਕੋਟ ਵਾਲੇ ਵਲੰਟੀਅਰ ਗੱਲ ਸੁਣ, ਜਾਓ ਇੱਥੋਂ ਜਾ ਕੇ। ਧਰਮਕੋਟ ਵਾਲੇ ਵਲੰਟੀਅਰਾਂ ਨੂੰ ਬੇਨਤੀ ਆ ਵੀ ਸਤਨਾਮ ਸਿੰਘ ਨੂੰ ਇੱਥੇ ਲੈ ਕੇ ਆਓ, ਇੱਥੇ ਬਿਠਾਓ ਉਹਨਾਂ ਨੂੰ। ਉਹ ਆਪਦੇ ਉਹ ਭੇਜੋ ਯਾਰ, ਸਤਨਾਮ ਸਿੰਘ ਕਿੱਥੇ ਆ? ਆ ਮੋਹਨ ਸਿੰਘ ਮਾਲਾ, ਠੀਕ ਹੈ ਜੀ। ਕਾਕਾ ਸਿੰਘ, ਠੀਕ ਹੈ ਜੀ। ਨਛੱਤਰ ਸਿੰਘ ਬਿਜਲੀ ਨੰਗਲ, ਠੀਕ ਹੈ ਜੀ। ਜਗਮੋਹਨ ਸਿੰਘ ਸੈਦੋਕੇ, ਠੀਕ ਹੈ ਜੀ। ਮਨਜੀਤ ਸਿੰਘ ਸੈਦੋਕੇ, ਠੀਕ ਹੈ ਜੀ। ਜੀਵਨ ਸਿੰਘ ਸੈਦੋਕੇ, ਠੀਕ ਹੈ ਜੀ। ਗੁਰਵਿੰਦਰ ਸੈਦੋਕੇ, ਠੀਕ ਹੈ ਜੀ। ਮਨਿੰਦਰ ਸਿੰਘ ਹਾਕਮ ਸਿੰਘ, ਠੀਕ ਹੈ ਜੀ। ਟਹਿਲ ਸਿੰਘ, ਠੀਕ ਹੈ ਜੀ। ਗੁਰਪ੍ਰੀਤ ਸਿੰਘ, ਗੁਰਪ੍ਰੀਤ ਇਹ ਹੈਗਾ ਗੁਰਪ੍ਰੀਤ ਸਿੰਘ ਫਰੀਦੇ ਵਾਲਾ, ਠੀਕ ਹੈ ਜੀ। ਅੰਗਰੇਜ਼ ਸਿੰਘ ਫਰੀਦੇ ਵਾਲਾ, ਠੀਕ ਹੈ ਜੀ। ਸਰਦੂਲ ਸਿੰਘ ਫਰੀਦੇ ਵਾਲਾ, ਠੀਕ ਹੈ ਜੀ। ਜਗਮੋਹਨ ਸਿੰਘ ਚੂੜਚੱਕ, ਤੇਜਾ ਸਿੰਘ, ਠੀਕ ਹੈ ਜੀ। ਗੋਰਾ ਸਿੰਘ, ਠੀਕ ਹੈ ਜੀ। ਸਤਨਾਮ ਸਿੰਘ, ਠੀਕ ਹੈ ਜੀ। ਸੁਰਿੰਦਰ ਸਿੰਘ ਘਲ ਕਲਾਂ, ਕਿੱਧਰ ਰਾਟਕ ਰਾਗਟ ਆਪਣਾ ਕਿੱਥੇ ਆ? ਕਿੱਥੇ ਖੜਾ? ਬਸ ਠੀਕ ਆ। Gurjeet Singh T T, very good. Harjeet Singh Sonu, ਠੀਕ ਹੈ ਜੀ। ਕਿਰਪਾਲ ਸਿੰਘ, ਠੀਕ ਹੈ ਜੀ। ਜਗਜੀਤ ਸਿੰਘ ਬਿੱਟੂ, ਠੀਕ ਹੈ ਜੀ। ਜੋਗਿੰਦਰ ਸਿੰਘ ਫਰੀਦੇ ਵਾਲਾ, ਠੀਕ ਹੈ ਜੀ। ਸਤਨਾਮ ਸਿੰਘ ਨੰਗਲ ਝੋਰ, ਠੀਕ ਹੈ ਜੀ। ਦਰਸ਼ਨ ਸਿੰਘ, ਇਹ ਹੈਗਾ ਵਾ, ਆ ਗਿਆ, ਠੀਕ ਹੈ, ਠੀਕ ਹੈ। ਜੁਗਰਾਜ ਸਿੰਘ ਫੇਰੋਕੇ, ਠੀਕ ਹੈ ਜੀ। ਅਮਰਜੀਤ ਸਿੰਘ ਮੇਹਰ ਸਿੰਘ ਵਾਲਾ, ਠੀਕ ਹੈ ਜੀ। ਗੁਰਦੀਪ ਸਿੰਘ ਹਾਕਮ ਸਿੰਘ ਵਾਲਾ, ਗੁਰਦੀਪ ਹਾਕਮ ਸਿੰਘ ਵਾਲੇ ਦਾ, ਗੁਰਦੇਵ ਠੀਕ ਆ। ਪਿੱਪਲ ਸਿੰਘ ਹੈਗੇ ਆ ਨਾ ਇਹ ਸਾਰੇ? ਨਹੀਂ, ਹਰਦੀਪ ਤੇ ਗੁਰਦੇਵ। ਹਰਦੀਪ ਹੱਥ ਖੜਾ ਕਰੇ। ਗੁਰਦੇਵ, ਠੀਕ ਆ। ਤੇ ਉਦੋਂ ਦਾ ਪਿੱਪਲ, ਠੀਕ ਹੈ। ਗੌਤਮ ਸਿੰਘ, ਠੀਕ ਹੈ ਜੀ। ਗੁਰਦੀਪ ਸਿੰਘ ਗਿੱਦੜਵਿੰਡੀ, ਠੀਕ ਹੈ ਜੀ। ਮੇਜਰ ਸਿੰਘ, ਠੀਕ ਹੈ ਜੀ। ਕਸ਼ਮੀਰ ਸਿੰਘ, ਠੀਕ ਹੈ ਜੀ। ਬਲਵਿੰਦਰ ਸਿੰਘ, ਅਜੈਬ ਸਿੰਘ, ਠੀਕ ਹੈ ਜੀ। ਹਾਂ, ਇਹ ਦੂਜੇ ਆ ਗਏ ਨਾ। ਤਰਸੇਮ ਸਿੰਘ, ਗੁਰਦੇਵ ਸਿੰਘ, ਆਓ ਵੀ ਆ ਗਏ, ਠੀਕ ਆ ਗੁਰਦੇਵ। ਦੀਦਾਰ ਸਿੰਘ, ਅਮਰੀਕ ਸਿੰਘ, ਠੀਕ ਹੈ ਜੀ। ਅਨੋਖ ਸਿੰਘ ਲਿਖਿਆ ਜੀ ਆ, ਅਨੋਖ ਸਿੰਘ, ਠੀਕ ਹੈ ਜੀ। ਦਰਬਾਰਾ ਸਿੰਘ, ਠੀਕ ਹੈ ਜੀ।
ਉਹਨਾਂ ਦਾ ਕਹਿਣਾ ਵੀ ਦੁਪਹਿਰ ਤੋਂ ਬਾਅਦ ਚ ਆਉਣਾ ਵਾ।
ਰਵਿੰਦਰ ਸਿੰਘ, ਰਵਿੰਦਰ ਸਿੰਘ ਰਾਮਚੰਦਰ, ਕਿਸਾਨ ਪੰਚਾਇਤ ਹਰਿਆਣਾ ਦੇ ਸਾਥੀ ਬੈਠੇ ਜੀ, ਠੀਕ ਹੈ। ਰਵਿੰਦਰ, ਠੀਕ ਆ। ਕਾਲਾ ਮੰਦਰ, ਕਾਲਾ ਮੰਡਾਲਾ, ਠੀਕ ਹੈ, ਗਲਤ ਲਿਖਿਆ ਨਾ ਇੱਥੇ। ਰਸ਼ਪਾਲ ਸਿੰਘ, ਠੀਕ ਹੈ ਬਾਈ। ਮਨਜੀਤ ਸਿੰਘ, ਮਨਜੀਤ ਸਿੰਘ ਬੀਕੇਯੂ ਬਹਿਰਾਮ ਕੇ, ਠੀਕ ਹੈ ਜੀ। ਤੋਤਾ ਸਿੰਘ, ਠੀਕ ਹੈ ਜੀ। ਹੀਰਾ ਸਿੰਘ, ਹੀਰਾ ਸਿੰਘ, ਠੀਕ ਹੈ ਜੀ। ਜਸਵੰਤ ਸਿੰਘ ਬੀਕੇਯੂ ਪਟੇੜੀ, ਠੀਕ ਹੈ ਜੀ। ਜਰਨੈਲ ਸਿੰਘ ਕਾਲਜ।
ਬੋਲੋ ਪਹਿਲਾਂ ਇੱਕ ਵਾਰ, ਇੱਕ ਵਾਰ।
ਆ ਚਲੋ ਜੀ, ਅੱਜ ਪਰ ਨਹੀਂ ਨਹੀਂ ਨਹੀਂ, ਆ ਬੋਲਿਆ ਜੀ। ਕਿੰਨੇ ਗੈਰ ਹਾਜ਼ਰ ਆ? ਗੈਰ ਹਾਜ਼ਰ ਦੱਸੇ ਕਿੰਨੇ? ਬੋਲਤੀ ਸਾਰੀ ਨਹੀਂ ਬੋਲਤੀ ਸਰ, ਉਹ ਬੋਲਤੀ ਬੋਲਤੀ ਬੋਲਤੇ ਤੇ ਜਿਹੜਾ ਨਾਂ ਉਹ ਹੀ ਬੋਲਣਾ ਮੈਂ ਜਿਸ ਵਿੱਚ ਹੋਊ।
ਜੀਰਾ ਸਾਹਿਬ,
ਹੀਰਾ ਸਿੰਘ, ਜਸਵੰਤ ਸਿੰਘ, ਜਸਵੰਤ ਸਿੰਘ ਬਸ ਆਪਾਂ ਹੈਗੇ ਬਸ। ਹਾਂਜੀ,
ਉਹ ਮੀਡੀਆ ਦੀ ਗੱਡੀ ਫੇਰ ਬੈਰੀਕੇਡ ਕਰਕੇ ਰੋਕੀ ਆ ਉਹਨਾਂ ਨੇ ਜਗਬਾਣੀ ਵਾਲਿਆਂ ਦੀ।
ਅੱਛਾ, ਪ੍ਰਸ਼ਾਸਨ ਇਸ ਗੱਲ ਤੇ ਧਿਆਨ ਦੇਵੇ, ਸਾਡੀ ਮੀਡੀਆ ਕਰਮੀਆਂ ਦੀ ਗੱਡੀ ਜਗਬਾਣੀ ਵਾਲਿਆਂ ਦੀ ਪ੍ਰਸ਼ਾਸਨ ਨੇ ਰੋਕੀ ਆ, ਉਹਨੂੰ ਫੌਰੀ ਤੌਰ ਤੇ ਲੰਘਣ ਦਿੱਤਾ ਜਾਵੇ। ਐਵੇਂ ਬਿਨਾਂ ਗੱਲੋਂ ਸਾਨੂੰ ਹੈਰਾਨ ਪਰੇਸ਼ਾਨ ਨਾ ਕੀਤਾ ਜਾਵੇ। ਸੋ ਜਿਹੜੀ ਜਗਬਾਣੀ ਵਾਲਿਆਂ ਦੀ ਗੱਡੀ ਰੋਕੀ ਹੋਈ ਆ ਪ੍ਰਸ਼ਾਸਨ ਨੇ, ਉਹਨੂੰ ਲੰਘਣ ਦਿਓ।
ਕਰਨੈਲ ਸਿੰਘ ਲੰਗ ਹੈਗੇ ਆ। ਹੁਣ ਆਪਣੇ ਕਿੰਨੇ ਸੀਗੇ? ਚਾਰ ਹੀ ਆ। ਆ ਦੇਖੋ ਜੀ, ਜਿਹੜੇ ਬੰਦੇ ਘੱਟ ਸੀਗੇ ਉਹਨਾਂ ਨੂੰ ਡੀਕਣਾ ਨਹੀਂ। ਹੁਣ ਤੂੰ ਵੀ ਰਹਿ ਗਿਆ ਤਾਂ ਤੇਰਾ ਕੀ ਨਾਂ ਤੇਰਾ? ਸੁਖਪਾਲ। ਲਿਖਿਆ ਲਿਖਿਆ ਤੇਰਾ। ਕਿਹੜਾ ਇੰਦਰਜੀਤ? ਨਹੀਂ ਨਹੀਂ, ਉਹ ਨਾਂ ਲਿਖਿਆ ਨਹੀਂ ਸੀ ਪਹਿਲਾਂ। ਰਣਜੀਤ, ਠੀਕ ਬੋਲਿਆ ਨਹੀਂ, ਉਹ ਰਹਿ ਗਿਆ ਉਹ ਬੋਲਣ ਚ ਕੋਈ ਬਰੀਕ ਅੱਖਰ ਆ ਕੇ ਵੀ ਰਹਿ ਜਾਂਦਾ। ਦੂਜਾ ਰਣਜੀਤ ਕਿਹੜਾ? ਇਹ ਸੁਖਪਾਲ ਹੈ, ਦੋਵੇਂ ਬਲਾਕ ਆਗੂ ਦੀਂਦੇ ਆ ਆਪਾਂ ਨੂੰ। ਠੀਕ ਹੈ, ਐਂ ਕਰਿਆ ਜੇ, ਇਹ ਵਿੱਚ ਤਿੰਨੇ ਵਿੱਚ ਆ ਜਿਹੜੇ ਖੜੇ ਆ। ਆ ਜਿਹੜੇ ਦੇਖੋ ਜੀ, ਆ ਜਿਹੜੇ ਬੰਦੇ ਨਹੀਂ ਆਏ ਉਹਨਾਂ ਦੀ ਥਾਂ ਤੇ ਜਰਨੈਲ ਸਿੰਘ ਕਾਲੇ ਕੇ, ਰਣਜੀਤ ਸਿੰਘ ਸਬਾਜਪੁਰ ਤੇ ਜੋਗਿੰਦਰ ਸਿੰਘ ਸਨੌਰ, ਉਹ ਇੱਥੇ ਵੀ ਦਰੁਸਤ ਕਰਤਾ ਸੀ, ਕਰਤੇ ਕਰ ਦਿਓ ਜੀ ਇੱਥੇ। ਆ ਬਾਈ ਨਾਮ ਦੱਸੋ। ਸੁਖਜੀਤ ਸਿੰਘ ਮਨੋਲੀ। ਬੂਟਾ ਸਿੰਘ ਜਿਹੜਾ ਲੰਗਰ ਲੈਣ ਗਿਆ, ਜਦੋਂ ਸੱਟ ਲੱਗ ਗਈ। ਬੈਠੋ ਜੀ ਵਿੱਚ, ਜਿਹੜੇ ਨਾਮ ਬੋਲੇ ਗਏ ਉਹ ਵਿੱਚ ਬਹਿ ਜਾਓ। ਰਣਜੀਤ ਜੀ ਸਬਾਜਪੁਰ ਸਾਹਿਬ ਵਿੱਚ ਬੈਠੋ, ਆਪਾਂ ਗਿਣਤੀ ਕਰ ਲਈਏ। ਟਾਈਮ। ਜਿਹੜੇ ਮਰਜੀਵੜੇ ਆ ਜਥੇ ਵਾਲੇ, ਉਹ ਵਿੱਚ ਬਹਿ ਜਾਓ ਸਾਰੇ ਵੀਰ, ਤਾਂ ਕਿ ਆਪਾਂ ਗਿਣਤੀ ਕਰ ਸਕੀਏ। ਨਹੀਂ ਉਹਨੇ ਲਿਖਾਏ ਨਹੀਂ ਜੀ। ਹੁਣ ਨਹੀਂ ਬੋਲਿਆ, ਹੁਣ ਬੋਲਣ ਨੂੰ ਰਹਿ ਗਿਆ ਹੋਣਾ ਵਾ ਹੈਗਾ ਉਹਨੂੰ। ਠੀਕ ਆ, ਆ ਮਾਰੋ ਗਿਣਤੀ ਆ। ਇੰਦਰਜੀਤ
ਟਾਈਮ ਸੁਣੋ ਆ ਦੁਬਾਰੇ ਫੇਰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ, ਖਾਸ ਕਰਕੇ ਪੰਜਾਬ ਵਾਲਿਆਂ ਨੂੰ ਬੈਕ ਸਾਈਡ ਤੇ ਇਹ ਬਾਰ-ਬਾਰ ਸਟੇਜ ਤੇ ਆ ਰਹੀ ਹੈ ਗੱਲ। ਅਜੇ ਤੱਕ ਵੀ ਮੀਡੀਆ ਦੀਆਂ ਗੱਡੀਆਂ ਟਾਈਮ ਸਨੋ ਵਾਲੇ ਉਹ ਘੇਰੇ ਹੋਏ ਐ। ਸਾਡੀ ਬੇਨਤੀ ਹੈ ਕਿ ਬਾਰ-ਬਾਰ ਅਸੀਂ ਅਨਾਉਂਸਮੈਂਟ ਨਹੀਂ ਕਰਨੀ, ਇਸ ਕਰਕੇ ਐਸਐਸਪੀ ਸਾਹਿਬ ਜੋ ਸਾਡੇ ਨਾਲ ਵਾਅਦਾ ਕਰਕੇ ਗਏ ਐ ਉਹ ਤੇ ਪ੍ਰਸ਼ਾਸਨ ਪੂਰਾ ਉਤਰੇ।
ਚੇਤਾਵਨੀ ਦਿਓ, ਚੇਤਾਵਨੀ, ਬੇਨਤੀ ਨਾ ਕਰੋ।
ਬਾਰ-ਬਾਰ ਇਹ ਸ਼ਿਕਾਇਤ ਨਾ ਆਵੇ ਸਟੇਜ ਦੇ ਉੱਤੇ ਕਿ ਮੀਡੀਆ ਦੀਆਂ ਗੱਡੀਆਂ, ਪ੍ਰੈਸ ਵਾਲਿਆਂ ਦੀਆਂ ਗੱਡੀਆਂ ਘੇਰ ਰੱਖੀਆਂ ਪੁਲਿਸ ਨੇ, ਕਿਉਂਕਿ ਅਸੀਂ ਪਹਿਲਾਂ ਵੀ ਇਹ ਗੱਲ ਸਾਫ਼ ਕਰਕੇ ਗਏ ਹਾਂ ਕਿ ਸਾਡਾ ਮੂੰਹ ਦਿੱਲੀ ਵੱਲ ਹੈ, ਉਹ ਇੱਧਰ ਤੁਹਾਡੇ ਥਾਣੇ ਵੱਲ ਨਾ ਕਰਵਾਓ। ਇਸ ਕਰਕੇ ਬੇਨਤੀ ਹੈ ਵੀ ਸੁਚੇਤ ਹੋ ਜੇ ਪੁਲਿਸ ਪ੍ਰਸ਼ਾਸਨ। ਬੇਨਤੀ ਏ, ਮੀਡੀਆ ਦੀਆਂ ਗੱਡੀਆਂ ਜੋ ਵੀ ਆਉਂਦੀਆਂ ਉਹਨਾਂ ਵਾਸਤੇ ਰਾਹ ਖੁੱਲ੍ਹਾ ਛੱਡਿਆ ਜਾਵੇ। ਸਾਡੀ ਕੋਈ ਐਮਰਜੈਂਸੀ ਗੱਡੀ ਆਊਗੀ, ਉਹਦੇ ਵਾਸਤੇ ਰਾਹ ਖੁੱਲਿਆ ਖੁੱਲ੍ਹਾ ਛੱਡਿਆ ਜਾਵੇ। ਸ਼ਨਾਖਤ ਕਰਕੇ ਅੰਦਰ ਬੰਦੇ ਭੇਜੇ ਜਾਣ, ਰੋਕਣ ਦੀ ਖੇਚਲਾ ਨਾ ਕੀਤੀ ਜਾਵੇ। ਬਾਅਦ ਦੇ ਵਿੱਚ ਅਸੀਂ ਇਹ ਬੇਨਤੀ ਨਹੀਂ ਕਰਾਂਗੇ। ਆਖਰੀ ਸਾਡੀ ਇਹ ਚੇਤਾਵਨੀ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਉਹ ਇਹ ਗੱਲਾਂ ਧਿਆਨ 'ਚ ਰੱਖੇ।